ਨਮਸਕਾਰ ਦੋਸਤੋ, ਮੈਂ Dr. Yogesh Bansal, MD, PhD, Ayurvedic consultant, associate professor, ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਤੁਹਾਡੇ ਨਾਲ ਨਵੀਆਂ ਚੀਜ਼ਾਂ ਸਾਂਝੀਆਂ ਕਰੂੰਗਾ। ਅੱਜ ਆਪਾਂ ਡਿਸਕਸ ਕਰਾਂਗੇ ਦੇਸੀ ਘੀ ਦੇ ਫਾਇਦੇ। ਹੁਣ ਸਾਰਿਆਂ ਦੇ ਘਰਾਂ 'ਚ ਦੇਸੀ ਘੀ ਯੂਜ਼ ਹੁੰਦਾ ਹੈ, ਸਾਰੇ ਦੇਸੀ ਘੀ ਨੂੰ ਯੂਜ਼ ਕਰਦੇ ਆ। ਕੁਝ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਹੈ ਕਿ ਦੇਸੀ ਘੀ ਖਾਣਾ ਚਾਹੀਦਾ ਵੈ ਜਾਂ ਨਹੀਂ ਖਾਣਾ ਚਾਹੀਦਾ, ਸਾਨੂੰ ਰਿਫਾਈਨਡ ਖਾਣਾ ਚਾਹੀਦਾ ਵੈ ਜਾਂ ਫਿਰ ਦੇਸੀ ਘੀ ਖਾਣਾ ਚਾਹੀਦਾ। ਅਗਰ ਅਸੀਂ ਗੱਲ ਕਰੀਏ ਘੀ ਦੇ ਬਾਰੇ, ਤਾਂ ਘੀ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਬੋਲਿਆ ਜਾਂਦਾ ਸੈਚੂਰੇਟਿਡ ਫੈਟੀ ਐਸਿਡ ਔਰ ਇੱਕ ਬੋਲਿਆ ਜਾਂਦਾ ਅਨਸੈਚੂਰੇਟਿਡ ਫੈਟੀ ਐਸਿਡ। ਜਿਹੜੇ ਰਿਫਾਈਨਡ ਘੀ ਹੁੰਦੇ ਹੈਗੇ ਆ, ਜਿਵੇਂ ਕਿ ਡਾਲਡਾ ਦੇ ਘੀ ਆਉਂਦੇ ਆ ਜਾਂ ਫਿਰ ਫੋਰਚੂਨ ਦਾ ਘੀ ਆਉਂਦਾ ਵਾ, ਇਹ ਆਉਂਦੇ ਆ ਅਨਸੈਚੂਰੇਟਿਡ ਫੈਟੀ ਐਸਿਡ ਦੇ ਵਿੱਚ। ਔਰ ਜਿਹੜੇ ਸੈਚੂਰੇਟਿਡ ਫੈਟੀ ਐਸਿਡ ਹੁੰਦੇ ਹੈਗੇ ਆ, ਜਿਵੇਂ ਕਿ ਦੇਸੀ ਘੀ ਹੋ ਜਾਂਦਾ, ਆਪਣੇ ਘਰ ਦੇ ਵਿੱਚ ਆਪਾਂ ਯੂਜ਼ ਕਰਦੇ ਆ, ਜਾਂ ਫਿਰ ਪਾਮ ਆਇਲ ਹੋ ਜਾਂਦਾ ਵੈ, ਜਾਂ ਫਿਰ ਕੋਕੋਨਟ ਆਇਲ ਦਾ ਬਣਿਆ ਹੋਇਆ ਘੀ ਹੁੰਦਾ, ਇਹ ਸਾਰੇ ਸੈਚੂਰੇਟਿਡ ਫੈਟੀ ਐਸਿਡ ਹੁੰਦੇ ਆ। ਹੁਣ ਪਤਾ ਕਿਵੇਂ ਲੱਗਦਾ ਵੈ ਕਿ ਇਹ ਸੈਚੂਰੇਟਿਡ ਹੈ ਜਾਂ ਅਨਸੈਚੂਰੇਟਿਡ ਹੈ? ਜਿਹੜਾ ਕਿ ਰੂਮ ਟੈਂਪਰੇਚਰ ਦੇ ਉੱਤੇ ਜੰਮ ਜਾਂਦਾ ਵੈ, ਉਹ ਸੈਚੂਰੇਟਿਡ ਹੁੰਦਾ, ਜਿਹੜਾ ਜੰਮਦਾ ਨਹੀਂ ਹੈ ਉਹ ਅਨਸੈਚੂਰੇਟਿਡ ਹੁੰਦਾ। ਇੱਕ ਕਾਮਨਲੀ ਬੋਲਿਆ ਜਾਂਦਾ ਵੀ ਜਿਹੜਾ ਰੂਮ ਟੈਂਪਰੇਚਰ ਤੇ ਘੀ ਜੰਮ ਜਾਂਦਾ ਵੈ, ਉਹ ਸਾਡੇ ਸਰੀਰ 'ਚ ਜਾਏਗਾ ਤਾਂ ਉੱਥੇ ਜਾ ਕੇ ਵੀ ਜੰਮ ਜਾਏਗਾ, ਹਾਰਟ ਦੀ ਪ੍ਰੋਬਲਮ ਕਰੇਗਾ, ਜੋੜਾਂ 'ਚ ਦਰਦ ਕਰੇਗਾ। ਇਸ ਲਈ ਇਹ ਇੱਕ ਮਿੱਥ ਬਣਾ ਦਿੱਤਾ ਗਿਆ, ਬੋਲ ਦਿੱਤਾ ਗਿਆ ਕਿ ਤੁਸੀਂ ਦੇਸੀ ਘੀ ਨਾ ਯੂਜ਼ ਕਰੋ, ਤੁਸੀਂ ਰਿਫਾਈਨਡ ਖਾਣਾ ਯੂਜ਼ ਕਰੋ। ਹੁਣ ਜਿੰਨੇ ਵੀ ਲੋਕੀ ਰਿਫਾਈਨਡ ਖਾਂਦੇ ਆ, ਇਹ ਨਵੀਆਂ ਰਿਸਰਚਾਂ ਦੇ ਵਿੱਚ ਸਾਨੂੰ ਫਾਈਂਡ ਆਊਟ ਹੋ ਗਿਆ ਵੈ ਕਿ ਰਿਫਾਈਨਡ ਵਧੀਆ ਘੀ ਨਹੀਂ ਹੈ। ਅਗਰ ਤੁਸੀਂ ਘਰ ਦਾ ਕੱਢਿਆ ਹੋਇਆ, ਗਾਂ ਦਾ ਸਪੈਸ਼ਲੀ ਬਣਾਇਆ ਹੋਇਆ, ਹੱਥ ਦੇ ਨਾਲ ਬਣਿਆ ਹੋਇਆ ਬਿਲੋਨੇ ਦਾ ਘੀ ਯੂਜ਼ ਕਰਦੇ ਹੋ, ਤਾਂ ਉਹ ਘੀ ਅੰਮ੍ਰਿਤ ਦੇ ਸਮਾਨ ਹੈ। ਮੇਰੀ ਗੱਲ ਨੂੰ ਨੋਟ ਕਰ ਲਓ ਤੁਸੀਂ। ਤੁਸੀਂ ਕਰਨਾ ਕੀ ਹੈ, ਜਿਹੜਾ ਆਪਣੇ ਘਰਾਂ 'ਚ ਘੀ ਆਂਦਾ ਬੇਸਿਕਲੀ ਉਹਦੇ ਵਿੱਚ ਦਿੱਕਤ ਹੈ, ਉਹਦੇ ਵਿੱਚ ਮਿਲਾਵਟ ਹੈ, ਔਰ ਉਹ ਘੀ ਜਿਹੜਾ ਹੈ ਉਹ ਕਰੀਮ ਨੂੰ ਲੈ ਕੇ ਗਰਮ ਕਰਕੇ ਬਣਾਇਆ ਜਾਂਦਾ, ਜਿਹਦੇ ਵਿੱਚ ਜੋ ਵੀ ਉਹਦੇ ਗੁਣ ਹੈਗੇ ਉਹ ਸਾਰੇ ਮਰ ਜਾਂਦੇ ਆ। ਅਗਰ ਅਸੀਂ ਦੇਸੀ ਘੀ ਦੇ ਗੁਣਾਂ ਦੀ ਗੱਲ ਕਰੀਏ ਤਾਂ ਦੇਸੀ ਘੀ ਦੇ ਵਿੱਚ vitamin A, vitamin D, vitamin K ਔਰ ਓਮੇਗਾ 3 ਫੈਟੀ ਐਸਿਡ ਹੁੰਦਾ ਹੈ, ਜਿਹੜਾ ਕਿ ਸਾਡੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਹੈ। ਦੇਸੀ ਘੀ ਖਾਣ ਨਾਲ ਮੈਂਟਲ ਪ੍ਰੋਬਲਮ ਨਹੀਂ ਆਉਂਦੀਆਂ, ਸਟ੍ਰੈਸ ਐਂਜ਼ਾਈਟੀ ਤੋਂ ਬੰਦਾ ਦੂਰ ਰਹਿੰਦਾ ਵੈ, ਮਾਈਂਡ ਸ਼ਾਰਪ ਹੋ ਜਾਂਦਾ ਉਸਦਾ। ਅਗਰ ਅਸੀਂ ਜੋੜਾਂ ਦੀ ਗੱਲ ਕਰੀਏ ਤਾਂ ਜੋੜਾਂ ਦੇ ਉੱਤੇ ਤੁਸੀਂ ਅਗਰ ਉਹ ਘੀ ਮਲ ਲੈਂਦੇ ਹੋ ਜਾਂ ਉਹ ਘੀ ਨੂੰ ਦੁੱਧ 'ਚ ਪਾ ਕੇ ਲੈ ਲੈਂਦੇ ਹੋ ਤਾਂ ਜੁਆਇੰਟ ਪ੍ਰੋਬਲਮ ਨਹੀਂ ਆਉਂਦੀ। ਇਸ ਤੋਂ ਇਲਾਵਾ ਅਗਰ ਕਿਸੇ ਬੱਚੇ ਦਾ ਦਿਮਾਗ ਘੱਟ ਕੰਮ ਕਰਦਾ ਹੈ, ਉਹਦੇ ਵਿੱਚ ਵੀ ਉਹ ਕੰਮ ਕਰਦਾ ਹੈ। ਕਿਸੇ ਦਾ ਪੇਟ ਸੈੱਟ ਨਹੀਂ ਹੈਗਾ ਤਾਂ ਉਹ ਪੇਟ ਦੇ ਰੋਗਾਂ ਨੂੰ ਵੀ ਦੂਰ ਕਰਨ ਲਈ ਸਭ ਤੋਂ ਸਹਾਇਕ ਹੈ। ਇੱਕ ਚੀਜ਼ ਮੈਂ ਤੁਹਾਨੂੰ ਦੱਸਣ ਲੱਗਿਆ, ਤੁਸੀਂ ਨੋਟ ਕਰ ਲਓ ਸਾਰੇ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹਾਈਪਰ ਐਸਿਡਿਟੀ ਰਹਿੰਦੀ ਹੈ, ਤੁਹਾਨੂੰ ਖਾਣਾ ਹਜਮ ਨਹੀਂ ਹੁੰਦਾ ਜਾਂ ਤੁਹਾਡੇ ਪੇਟ ਦੇ ਵਿੱਚ ਦਰਦ ਬਣਿਆ ਰਹਿੰਦਾ ਹੈ, ਤਾਂ ਸਵੇਰੇ ਉੱਠ ਕੇ ਇੱਕ ਚਮਚ ਦੇਸੀ ਘੀ ਨੂੰ ਗਰਮ ਪਾਣੀ ਦੇ ਵਿੱਚ ਪਾ ਕੇ ਉਹਨੂੰ ਰੋਟੀ ਖਾਣ ਤੋਂ 1 ਘੰਟਾ ਪਹਿਲਾਂ ਤੁਸੀਂ ਅਗਰ ਸਵੇਰੇ ਲੈ ਲੈਂਦੇ ਹੋ ਤਾਂ ਤੁਹਾਡਾ ਡਾਈਜੈਸ਼ਨ ਸਿਸਟਮ ਸੈੱਟ ਹੋ ਜਾਏਗਾ। ਆਯੁਰਵੇਦ 'ਚ ਬੋਲਿਆ ਜਾਂਦਾ ਹੈ ਕਿ ਅਗਰ ਤੁਹਾਡੀ ਅਗਨੀ ਪ੍ਰਦੀਪਤ ਹੋ ਜਾਂਦੀ ਹੈ, ਤੁਹਾਡੀ ਮੰਦ ਅਗਨੀ ਦੂਰ ਹੋ ਜਾਂਦੀ ਹੈ, ਤਾਂ ਤੁਹਾਨੂੰ ਪੇਟ ਦਾ ਕੋਈ ਵੀ ਰੋਗ ਨਹੀਂ ਰਹੇਗਾ।
ਤੇ ਦੇਸੀ ਘੀ ਅਗਰ ਤੁਸੀਂ ਘਰ ਦਾ ਬਣਾਇਆ ਹੋਇਆ ਅਗਰ ਯੂਜ਼ ਕਰਦੇ ਹੋ ਤੇ ਬਿਮਾਰੀਆਂ ਤੋਂ ਬਚ ਸਕਦੇ ਹੋ। ਹੁਣ ਇਹ ਬਣਾਉਣਾ ਕਿੱਦਾਂ ਹੈ? ਸਭ ਤੋਂ ਜ਼ਰੂਰੀ ਗੱਲ ਹੈ ਕਿ ਜਿਹੜਾ ਘੀ ਹੈ ਉਹ ਮਾਰਕੀਟ ਚੋਂ ਲੈ ਕੇ ਆਉਣਾ ਵੈ ਜਾਂ ਬਣਾਉਣਾ ਵੈ। ਇੱਕ ਨੋਟ ਕਰਨ ਵਾਲੀ ਗੱਲ ਹੈ ਕਿ ਤੁਸੀਂ ਬਿਲੋਨੇ ਵਾਲਾ ਘੀ ਖਾਣਾ। ਹੁਣ ਬਿਲੋਨਾ ਕੀ ਹੁੰਦਾ? ਅਗਰ ਤੁਸੀਂ ਘੀ ਨੂੰ, ਦੁੱਧ ਨੂੰ ਘਰ ਲੈ ਕੇ ਆਉਂਦੇ ਹੋ, ਗਾਂ ਦੇ ਦੁੱਧ ਨੂੰ, ਅਗਰ ਤਾਂ ਗਾਂ ਦੇਸੀ ਮਿਲ ਜਾਵੇ ਤੇ ਸੋਨੇ ਤੇ ਸੁਹਾਗੇ ਵਰਗੀ ਗੱਲ ਹੈ। ਦੇਸੀ ਗਾਂ ਦਾ ਦੁੱਧ ਲਿਆ ਕੇ ਉਹਦਾ ਤੁਸੀਂ ਦਹੀਂ ਜਮਾਣਾ, ਦਹੀਂ ਦੀ ਲੱਸੀ ਬਣਾਉਣੀ ਹੈ। ਉਸ ਲੱਸੀ ਨੂੰ ਮਧਾਣੀ ਦੇ ਨਾਲ ਜਾਂ ਫਿਰ ਬਿਲੋਨੇ ਦੇ ਨਾਲ ਰਗੜ ਕੇ ਉਹਦੇ ਵਿੱਚੋਂ ਮੱਖਣ ਕੱਢਣਾ ਵੈ ਔਰ ਉਸ ਮੱਖਣ ਨੂੰ ਗਰਮ ਕਰਕੇ ਉਹਦਾ ਘੀ ਬਣਾਉਣਾ ਹੈ। ਇਹ ਇੱਕ ਅੰਮ੍ਰਿਤ ਦੇ ਸਮਾਨ ਘੀ ਬਣਦਾ। ਇਸੇ ਨੂੰ ਹੀ ਮਾਰਕੀਟ ਦੇ ਵਿੱਚ ਬੋਲਿਆ ਜਾਂਦਾ A2 ਬਿਲੋਨਾ ਕਾਓ ਘੀ। ਜਾਂ ਤਾਂ ਤੁਸੀਂ ਇਹ ਮਾਰਕੀਟ ਚੋਂ ਲਿਆ ਕੇ ਖਾਣਾ ਸ਼ੁਰੂ ਕਰੋ ਔਰ ਜਾਂ ਫਿਰ ਤੁਸੀਂ ਇਹ ਘਰ ਖੁਦ ਬਣਾਉਣਾ ਸ਼ੁਰੂ ਕਰੋ। ਅਗਰ ਮਾਰਕੀਟ ਚੋਂ ਲੈ ਕੇ ਆਉਂਦੇ ਹੋ ਤੇ ਨਾਰਮਲ ਘੀ ਨਾਲੋਂ ਮਹਿੰਗਾ ਮਿਲਦਾ। ਅਗਰ ਸਾਰਾ ਟਾਈਮ ਤੁਸੀਂ ਇਹਦੇ ਨਾਲ ਰੋਟੀ ਨਹੀਂ ਅਫੋਰਡ ਕਰ ਸਕਦੇ ਹੋ ਬਣਾਉਣੀ, ਤਾਂ ਥੋੜਾ ਜਿਹਾ ਲਿਆ ਕੇ ਰੱਖ ਲਓ, ਰੋਟੀ ਦੇ ਉੱਪਰ ਲਗਾ ਕੇ ਇਹਨੂੰ ਖਾਣਾ ਸ਼ੁਰੂ ਕਰੋ। ਆਪਾਂ ਜਿਵੇਂ ਕਿ ਗੱਲ ਕੀਤੀ ਸੀ ਕਿ ਸੈਚੂਰੇਟਿਡ ਔਰ ਅਨਸੈਚੂਰੇਟਿਡ ਦੇ ਵਿੱਚ ਇੱਕ ਬੜੀ ਹੀ ਦੁਬਿਧਾ ਜਿਹੀ ਲੋਕਾਂ ਨੂੰ ਪਈ ਹੋਈ ਹੈ। ਸਾਇੰਟਿਸਟ ਇਹ ਕਹਿੰਦੇ ਹੈਗੇ ਹੈ ਕਿ ਅਨਸੈਚੂਰੇਟਿਡ ਜਿਹੜਾ ਫੈਟੀ ਐਸਿਡ ਹੈਗਾ ਵੈ, ਉਹ ਸਰੀਰ ਲਈ ਫਾਇਦੇਮੰਦ ਹੈ। ਉਹਦੇ ਵਿੱਚ ਹੁਣ ਬਾਇਸਡ ਗੱਲ ਇਹ ਹੈ ਕਿ ਕੰਪਨੀਆਂ ਜੋ ਇੰਨਾ ਇੰਨਾ ਪੈਸਾ ਟੀਵੀ ਐਡ ਦੇ ਉੱਤੇ ਖਰਚਦੀਆਂ, ਉਹਨਾਂ ਨੇ ਵੀ ਪੈਸਾ ਕਮਾਉਣਾ। ਅਗਰ ਤੁਸੀਂ ਘਰ ਦਾ ਬਣਿਆ ਹੋਇਆ ਸੈਚੂਰੇਟਿਡ ਫੈਟੀ ਐਸਿਡ ਹੁੰਦੇ ਹੋਏ ਵੀ ਅਗਰ ਤੁਸੀਂ ਦੇਸੀ ਗਾਂ ਦਾ ਦੇਸੀ ਘਿਓ ਯੂਜ਼ ਕਰਦੇ ਹੋ ਤਾਂ ਤੁਹਾਡੇ ਵਾਲ ਨਹੀਂ ਝੜਨਗੇ, ਤੁਹਾਡਾ ਰੰਗ ਸਾਫ਼ ਹੋ ਜਾਏਗਾ, ਤੁਹਾਡੇ ਗੋਡਿਆਂ 'ਚ ਦਰਦ ਨਹੀਂ ਹੋਏਗਾ, ਤੁਹਾਡਾ ਪੇਟ ਜਿਹੜਾ ਹੈਗਾ ਵੈ ਉਹ ਨਾਰਮਲ ਹੋ ਜਾਏਗਾ, ਤੁਹਾਡੀ ਜਿਹੜੀ ਹਾਈਪਰ ਐਸਿਡਿਟੀ ਦੀ ਪ੍ਰੋਬਲਮ ਹੈ ਉਹ ਠੀਕ ਹੋ ਜਾਏਗੀ, ਭੁੱਖ ਵਧੀਆ ਲੱਗਣ ਲੱਗ ਜਾਏਗੀ, ਨੀਂਦ ਵਧੀਆ ਆਉਣ ਲੱਗ ਜਾਏਗੀ। ਇਸ ਤੋਂ ਇਲਾਵਾ ਤੁਸੀਂ ਅੱਜਕੱਲ੍ਹ ਦੇਖਦੇ ਹੋ ਕਿ ਇਸ ਉਮਰ ਦੇ ਵਿੱਚ ਜਿੰਨੀ ਵੀ ਬਿਮਾਰੀਆਂ ਹੁੰਦੀਆਂ, ਵੱਡੇ ਵੱਡੇ ਬਜ਼ੁਰਗਾਂ ਨੂੰ ਗੋਡਿਆਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਉਂ? ਕਿਉਂਕਿ ਉਹਨਾਂ ਨੇ ਰਿਫਾਈਨਡ ਖਾਣਾ ਸ਼ੁਰੂ ਕਰਤਾ। ਸਾਰਾ ਟਾਈਮ ਉਹ ਰਿਫਾਈਨਡ ਖਾਂਦੇ ਆ, ਵਜਨ ਨਹੀਂ ਵੱਧਦਾ, ਹਾਰਟ ਦੀ ਪ੍ਰੋਬਲਮ ਨਹੀਂ ਹੋਏਗੀ, ਪਰ ਗੋਡੇ ਕੜਕੜ ਦੀ ਆਵਾਜ਼ ਕਰਨ ਲੱਗ ਜਾਂਦੇ ਆ। ਹੁਣ ਜਦੋਂ ਗੋਡੇ ਕੜਕੜ ਦੀ ਆਵਾਜ਼ ਕਰਨ ਲੱਗ ਜਾਂਦੇ ਆ ਤਾਂ ਉਹਨਾਂ ਨੂੰ ਬੋਲਿਆ ਜਾਂਦਾ ਕਿ ਉਹਦੇ ਅੰਦਰ ਖੁਸ਼ਕੀ ਪੈਦਾ ਹੋ ਗਈ ਹੈ, ਲੁਬਰੀਕੇਸ਼ਨ ਘਟ ਗਈ ਹੈ, ਗਰੀਸ ਮੁੱਕ ਗਈ ਹੈ। ਅਗਰ ਉਹਨਾਂ ਚੀਜ਼ਾਂ ਨੂੰ ਦੂਰ ਕਰਨਾ ਹੈ ਤਾਂ ਮੈਂ ਤੁਹਾਨੂੰ ਇੱਕ ਨੁਸਖਾ ਦੱਸਣ ਲੱਗਿਆ, ਉਹਨੂੰ ਤੁਸੀਂ ਨੋਟ ਕਰੋ। ਉਹਦੇ ਵਿੱਚ ਤੁਸੀਂ ਕਰਨਾ ਕੀ ਹੈ, ਰਾਤ ਨੂੰ ਸੌਣ ਲੱਗੇ ਇੱਕ ਚਮਚ ਖਸਖਸ ਉਹ ਲੈਣੀ ਹੈ, ਪੋਪੀ ਸੀਡ ਜਿਹਨੂੰ ਅਸੀਂ ਬੋਲਦੇ ਹਾਂ, ਉਹਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਭੇ ਕੇ ਛੱਡ ਦੇਣਾ। ਅਗਲੇ ਦਿਨ ਸਵੇਰੇ ਉਸ ਪਾਣੀ ਦੇ ਵਿੱਚੋਂ ਉਸ ਖਸਖਸ ਨੂੰ ਨਿਤਾਰ ਲੈਣਾ, ਛਾਣ ਲੈਣਾ। ਅੱਧਾ ਕੱਪ ਦੁੱਧ ਲੈਣਾ, ਦੁੱਧ ਦੇ ਵਿੱਚ ਤੁਸੀਂ ਉਹ ਵਾਲੀ ਖਸਖਸ ਨੂੰ ਉਬਾਲ ਲੈਣਾ, ਪਾ ਕੇ ਉਹਨੂੰ ਉਬਾਲਾ ਦੇ ਲੈਣਾ। ਥੋੜਾ ਜਿਹਾ ਉਹਦੇ ਵਿੱਚ ਉਬਾਲਾ ਦੇਣ ਤੋਂ ਬਾਅਦ ਇੱਕ ਖਜੂਰ ਜਾਂ ਇੱਕ ਛੁਹਾਰਾ ਪਾ ਦੇਣਾ, ਚੀਨੀ ਨਹੀਂ ਪਾਣੀ ਹੈਗੀ। ਔਰ ਜਦੋਂ ਇਹ ਸਾਰਾ ਕੁਝ ਤੁਹਾਡਾ ਮਟੀਰੀਅਲ ਬਣ ਜਾਏਗਾ, ਦੁੱਧ ਉਬਲ ਜਾਏਗਾ, ਕੜ੍ਹ ਜਾਏਗਾ, ਉਹਦੇ ਵਿੱਚ ਅੱਧਾ ਚਮਚ ਦੇਸੀ ਗਾਂ ਦਾ ਦੇਸੀ ਘਿਓ ਪਾਣਾ। ਚਾਹੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਚੱਲਦੀ ਹੈ, ਤੁਸੀਂ ਇਹ ਚੀਜ਼ ਯੂਜ਼ ਕਰ ਸਕਦੇ ਹੋ। ਹਫਤੇ ਦੇ ਵਿੱਚ ਅਗਰ ਤੁਸੀਂ ਇਹ 3 ਦਿਨ ਯੂਜ਼ ਕਰ ਲੈਂਦੇ ਹੋ ਤਾਂ ਤੁਹਾਡੇ ਗੋਡਿਆਂ ਦਾ ਦਰਦ ਛੂ ਮੰਤਰ ਹੋ ਜਾਏਗਾ।
ਫਿਰ ਵੀ ਅਗਰ ਕਿਸੇ ਨੂੰ ਗੋਡਿਆਂ 'ਚ ਦਰਦ ਰਹਿੰਦੀ ਹੈ, ਤਾਂ ਅਸੀਂ ਜਿਵੇਂ ਕਿ Joey Ayurveda ਤੋਂ ਤੁਹਾਡੇ ਨਾਲ ਹਮੇਸ਼ਾ ਸਾਹਮਣੇ ਆਉਂਦੇ ਹਾਂ, ਤੁਹਾਡੇ ਨਾਲ ਗੱਲ ਕਰਦੇ ਹਾਂ, ਤਾਂ ਅਸੀਂ ਇਹਦੇ 'ਚ ਇੱਕ ਪ੍ਰੋਡਕਟ ਵੀ ਬਣਾਇਆ ਹੋਇਆ। ਇਸ ਪ੍ਰੋਡਕਟ ਦਾ ਨਾਮ ਹੈ ਬੋਨ ਵਾਈਜ਼ਰ। ਇਸ ਪ੍ਰੋਡਕਟ ਦੇ ਵਿੱਚ ਇੱਕ ਕੈਪਸੂਲ ਹੈ, ਇੱਕ ਗੋਲੀ ਹੈ ਔਰ ਇੱਕ ਇਹ ਆਇਲ ਹੈ। ਇਹਨਾਂ ਤਿੰਨਾਂ ਚੀਜ਼ਾਂ ਦੀ ਤੁਸੀਂ ਅਗਰ ਵਰਤੋਂ ਕਰ ਲੈਂਦੇ ਹੋ, ਇੱਕ ਕੈਪਸੂਲ ਸਵੇਰੇ ਸ਼ਾਮ ਖਾ ਲੈਂਦੇ ਹੋ, ਗੋਲੀ ਸਵੇਰੇ ਸ਼ਾਮ ਖਾ ਲੈਂਦੇ ਹੋ ਤੇ ਬੋਨ ਵਾਈਜ਼ਰ ਆਇਲ ਆਪਣੇ ਜੁਆਇੰਟ ਦੇ ਉੱਤੇ ਲੁਬਰੀਕੇਟ ਕਰ ਲੈਂਦੇ ਹੋ, ਨਾਲ ਮੈਂ ਜੋ ਤੁਹਾਨੂੰ ਸੈਚੂਰੇਟਿਡ ਫੈਟੀ ਐਸਿਡ ਦੀਆਂ ਪ੍ਰੋਪਰਟੀਆਂ ਦੱਸੀਆਂ, vitamin A, vitamin D, vitamin K, omega 3 fatty acid ਦੇ ਰੂਪ 'ਚ ਅੱਧੇ ਚਮਚ ਦੇ ਨਾਲ ਤੁਹਾਡੇ ਜੁਆਇੰਟਸ ਅੰਦਰ ਜਿੰਨੀ ਵੀ ਕਮੀ ਹੈ, ਉਹ ਪੂਰੀ ਹੋਣ ਲੱਗ ਜਾਏਗੀ। ਇਦਾਂ ਦੀਆਂ ਹੀ ਹੋਰ ਵੀਡੀਓ ਲੈ ਕੇ ਅਸੀਂ ਤੁਹਾਡੇ ਸਾਹਮਣੇ ਫਿਰ ਤੋਂ ਹਾਜ਼ਰ ਹੋਵਾਂਗੇ। ਜੇ ਤੁਹਾਨੂੰ ਕੋਈ ਵੀ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਤਾਂ ਉੱਪਰ ਦਿੱਤੇ ਹੋਏ ਨੰਬਰ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਸਾਡੀ ਵੈਬਸਾਈਟ www.joyayurveda.com ਤੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ।